ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਆਓ ਇਤਿਹਾਸ ਦੇ ਨਾਲ ਜੁੜੀਏ ਔਰ ਆਪ ਜੀ ਦੇ ਨਾਲ ਨੀਲਾਮੇ ਦੋ ਦਿਨਾਰ। ਇਹ ਜਿਹੜਾ ਤੁਸੀਂ ਟਾਵਰ ਵੇਖ ਰਹੇ ਹੋ, ਇਹ ਉਹ ਸ਼ਹਿਰ ਗਜਨੀ ਅਫਗਾਨਿਸਤਾਨ ਦੇ ਵਿੱਚ ਹੈ। ਇਸ ਦਾ ਨਾਮ ਹੈ ਨੀਲਾਮੇ ਦੋ ਦਿਨਾਰ। ਤਕਰੀਬਨ ਅੱਠ ਸੌ ਸਾਲ ਪੁਰਾਣਾ ਹੈ। ਇਸ ਉੱਪਰ ਇੱਕ ਚਿੱਟੇ ਰੰਗ ਦਾ ਪੱਥਰ ਲਗਾਇਆ ਹੋਇਆ ਹੈ, ਜੋ ਕਿ ਰਾਤ ਨੂੰ ਚਮਕਦਾ ਹੈ ਤੇ ਰਾਤ ਨੂੰ ਅਰਬ ਮੁਲਕਾਂ ਵਿੱਚੋਂ ਆਉਂਦੇ ਸ਼ੇਖਾਂ ਲਈ ਰਸਤੇ ਦੀ ਅਗਵਾਈ ਕਰਦਾ ਸੀ। ਇਹ ਟਾਵਰ ਹਿੰਦੂਆਂ ਦੇ ਮੂੰਹ ਤੇ ਚਪੇੜ ਆ। ਇਸ ਦੇ ਥੱਲੇ ਹੀ ਹਿੰਦੂਆਂ ਦੀਆਂ ਕੁੜੀਆਂ ਇੱਕ ਜਾਂ ਦੋ ਟਕੇ ਤੇ ਵਿਕਦੀਆਂ ਸਨ। ਅੱਜ ਵੀ ਇਸ ਦਾ ਨਾਮ ਨਿਲਾਮੇ ਦੋ ਦਿਨਾਰ ਰੱਖਿਆ ਗਿਆ ਹੈ। ਮਤਲਬ ਕਿ ਇੱਥੇ ਦੋ ਦਿਨਾਰ ਦੇ ਵਿੱਚ ਤੀਵੀਆਂ ਵਿਕਦੀਆਂ ਰਹੀਆਂ। ਜਿੱਥੇ ਆਹ ਟਾਵਰ ਮੁਸਲਮਾਨਾਂ ਦੀ ਹੈਵਾਨੀਅਤ ਦਾ ਪ੍ਰਤੀਕ ਹੈ, ਉੱਥੇ ਇਹ ਹਿੰਦੂਆਂ ਦੀ ਕਾਇਰਤਾ ਦਾ ਵੀ ਪ੍ਰਤੀਕ ਹੈ, ਜੋ ਤਲਵਾਰਾਂ ਤੋਂ ਡਰਦਿਆਂ ਆਪਣੀਆਂ ਬੱਚੀਆਂ ਦੀਆਂ ਬਾਹਾਂ ਮੁਗਲਾਂ ਦੇ ਹੱਥਾਂ ਵਿੱਚ ਫੜਾ ਦਿੰਦੇ ਸਨ। ਕਾਮ ਹਮਾਰਾ ਤੋਲੂੰ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ। ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਐਸੇ ਹਾਲਾਤ ਸਨ, ਇਤਨੇ ਡਰਪੋਕ ਸਨ ਕਿ ਆਪਣੇ ਪਰਿਵਾਰ ਦੀ ਰੱਖਿਆ ਵੀ ਨਹੀਂ ਸੀ ਕਰ ਸਕਦੇ, ਜਿਸ ਕਰਕੇ ਗੁਰੂ ਸਾਹਿਬਾਂ ਨੂੰ ਖਾਲਸਾ ਪੰਥ ਸਾਜਣਾ ਪਿਆ ਸੀ। ਦੱਬੇ ਕੁਚਲੇ ਲਤਾੜੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਹੁਕਮ ਸੀ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ। ਸਤਿਗੁਰਾਂ ਨੇ ਘੋੜ ਸਵਾਰੀ ਸਭ ਤੋਂ ਪਹਿਲਾਂ ਸ਼ੁਰੂ ਕੀਤੀ। ਹੁਕਮ ਸੀ ਕੋਈ ਤਲਵਾਰ ਨਹੀਂ ਪਹਿਨ ਸਕਦਾ। ਸਤਿਗੁਰੂ ਨੇ ਸਭ ਤੋਂ ਪਹਿਲਾਂ ਤਲਵਾਰ ਪਹਿਨਾਈ। ਗੱਤਕਾ ਸਿੱਖਿਆ, ਢੋਲਕੀਆਂ ਵਾਜੇ ਵਜਾਉਣੇ ਸਿਖਾਏ ਔਰ ਸ਼ਾਨ ਆਨ ਬਾਨ ਸ਼ਾਨ ਦੇ ਨਾਲ ਰਹਿਣਾ ਸਿੱਖਿਆ। ਮੁਗਲ ਸ਼ੇਖ ਤੇ ਦੁਰਾਨੀ ਇਹਨਾਂ ਕੁੜੀਆਂ ਦੀ ਖਰੀਦ ਕਰਦੇ ਸਨ। ਉਹ ਇਹ ਹਿੰਦੂ ਕੁੜੀਆਂ ਨੂੰ ਲੈ ਕੇ ਆਪਣੇ ਘਰ ਖਾਣਾ ਬਣਾਉਣ ਲਈ ਅਤੇ ਅਯਾਸ਼ੀ ਲਈ ਜਾਂ ਹੋਰ ਘਰ ਦਾ ਕੰਮ ਜਿਵੇਂ ਕਿ ਭੇਡਾਂ ਚਾਰਨੀਆਂ, ਭਾਂਡੇ ਸਾਫ਼ ਕਰਨੇ, ਰਾਤ ਨੂੰ ਬਿਸਤਰਾ ਗਰਮ ਕਰਨਾ ਆਦਿ ਕੰਮ ਕਰਵਾਉਂਦੇ। ਫਿਰ ਜਦੋਂ ਕੋਈ ਘਰ ਮਹਿਮਾਨ ਆਉਂਦਾ ਤਾਂ ਇਹਨਾਂ ਕੁੜੀਆਂ ਨੂੰ ਉਹਨਾਂ ਅੱਗੇ ਪਰੋਸਿਆ ਜਾਂਦਾ। ਇਹ ਵਿਚਾਰੀਆਂ ਕੁੜੀਆਂ ਦਾ ਜੀਵਨ ਨਰਕ ਭਰਿਆ ਸੀ। ਉਹਨਾਂ ਨੂੰ ਕੁੱਟਿਆ ਜਾਂਦਾ। ਇੱਕ ਇੱਕ ਕੁੜੀ ਕਈ ਕਈ ਔਲਾਦਾਂ ਪੈਦਾ ਕਰਦੀ। ਜਦੋਂ ਇੱਕ ਮੁਗਲ ਦਾ ਮਨ ਇੱਕ ਕੁੜੀ ਤੋਂ ਭਰ ਜਾਂਦਾ ਤਾਂ ਉਸ ਕੁੜੀ ਦਾ ਵੱਟਾ ਕਿਸੇ ਦੂਜੇ ਮੁਗਲ ਦੁਆਰਾ ਖਰੀਦੀ ਹੋਈ ਕੁੜੀ ਨਾਲ ਕਰ ਲੈਂਦਾ। ਇਸ ਤਰ੍ਹਾਂ ਨਾਲ ਉਹ ਕੁੜੀਆਂ ਉਹਨਾਂ ਮੁਗਲਾਂ ਲਈ ਸਿਰਫ ਇੱਕ ਵਸਤੂ ਸਨ, ਕੋਈ ਇਨਸਾਨ ਨਹੀਂ। ਜਿਹੜੇ ਮੁਸਲਿਮ ਵੀਰ ਆ ਗੱਲਾਂ ਕਹਿੰਦੇ ਨੇ ਕਿ ਕੁਰਾਨ ਮੁਹੱਬਤ ਦਾ ਪੈਗਾਮ ਦਿੰਦੀ ਏ, ਅਸਲ ਵਿੱਚ ਉਹ ਅੰਨ੍ਹੇ ਧਰਮੀ ਲੋਕ ਹਨ। ਜਿਵੇਂ ਮੌਕੇ ਤੇ ਚੋਰ ਚੋਰੀ ਕਰਦਾ ਫੜਿਆ ਜਾਵੇ, ਉਹ ਚੋਰ ਦੀ ਮਾਂ ਆ ਕੇ ਬੋਲੇ ਕਿ ਮੇਰਾ ਪੁੱਤ ਚੋਰ ਨਹੀਂ। ਆਪਾਂ ਬੋਲ ਦਿੰਦੇ ਹਾਂ ਕਿ ਇਹ ਮਮਤਾ ਦੇ ਪਿਆਰ ਵਿੱਚ ਅੰਨ੍ਹੀ ਆ। ਬਿਲਕੁਲ ਉਸੇ ਤਰ੍ਹਾਂ ਅੰਨ੍ਹੇ ਧਰਮੀ ਹੁੰਦੇ ਨੇ ਜੋ ਲੱਖ ਗਲਤ ਹੋਣ ਤੇ ਵੀ ਆਪਣੇ ਧਰਮ ਨੂੰ ਗਲਤ ਨਹੀਂ ਕਹਿੰਦੇ। ਜੇ ਕੁਰਾਨ ਮੁਹੱਬਤ ਦਾ ਪੈਗਾਮ ਦਿੰਦੀ ਹੈ ਤਾਂ ਕੋਈ ਮੁਸਲਮਾਨ ਉਹਨਾਂ ਕੁੜੀਆਂ ਦੇ ਨਾਲ ਹੋ ਰਹੇ ਧੱਕੇ ਬਾਰੇ ਬੋਲਦਾ ਕਿਉਂ ਨਹੀਂ? ਅਫਸੋਸ, ਕੋਈ ਮੁਗਲ ਨਹੀਂ ਬੋਲਿਆ। ਇਹਨਾਂ ਨਾਲ ਬੁਰਾ ਨਾ ਕਰੋ। ਕਿਤੇ ਇਤਿਹਾਸ ਦੇ ਵਿੱਚ ਅਜਿਹਾ ਲਿਖਿਆ ਨਜ਼ਰ ਨਹੀਂ ਆਉਂਦਾ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਅਬਦਾਲੀ ਦੇ ਕਬਜ਼ੇ ਚੋਂ ਲੜਕੀਆਂ ਨੂੰ ਆਜ਼ਾਦ ਕਰਾਉਣ ਵਾਲਾ ਸਿੰਘ ਸੂਰਮਾ ਹੋਇਆ ਹੈ। ਜਿਹੜੀਆਂ ਕੁੜੀਆਂ ਦੋ ਦਿਨਾਰ ਦੇ ਵੱਟੇ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਵੇਚੀਆਂ ਜਾਂਦੀਆਂ ਸਨ, ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦੇ ਵਿੱਚੋਂ ਲੁੱਟ ਦਾ ਮਾਲ ਲਿਜਾਂਦਾ, ਜਦੋਂ ਵਾਪਸ ਮੁੜਦਾ ਹੈ, ਜਾਂਦੇ ਨੂੰ ਕੋਈ ਨਹੀਂ ਰੋਕਦਾ, ਲੇਕਿਨ ਗਰੀਲਾ ਯੁੱਧ ਕਰਕੇ ਉਹਦਾ ਜਿਤਨਾ ਮਾਲ ਅਸਬਾਬ ਹੁੰਦਾ ਹੈ ਸਾਰਾ ਲੁੱਟ ਲਿਆ ਜਾਂਦਾ ਹੈ ਤੇ ਉਹਨਾਂ ਦੇ ਨਾਲ ਜੋ ਬਾਈ ਸੌ ਹਿੰਦੂ ਕੁੜੀਆਂ ਨੂੰ ਅਗਵਾ ਕਰਕੇ ਅਫਗਾਨਿਸਤਾਨ ਵਿੱਚ ਦੋ ਦੋ ਦਿਨਾਰ ਦੇ ਵਿੱਚ ਵੇਚੀਆਂ ਜਾਣੀਆਂ ਸਨ, ਕਾਇਰਤਾ ਭਰੇ ਮਾਪਿਆਂ ਦੀਆਂ ਧੀਆਂ ਜਿਨ੍ਹਾਂ ਨੂੰ ਆਪਣੇ ਹੱਥੀਂ ਮੁਗਲਾਂ ਨੂੰ ਫੜਾ ਦਿੰਦੇ ਸਨ, ਰਸਤੇ ਵਿੱਚੋਂ ਉਹਨਾਂ ਨੂੰ ਛੁਡਵਾ ਕੇ ਬਾਈ ਸੌ ਲੜਕੀਆਂ ਨੂੰ ਵਾਪਸ ਘਰੋਂ ਘਰੀ ਪਹੁੰਚਾਉਣ ਵਾਲੇ ਸੂਰਮੇ ਦੇ ਬਾਰੇ ਆਪ ਜੀ ਦੇ ਨਾਲ ਸਾਂਝ ਪਾਈਏ। ਗੁਰੂ ਸਵਾਰਿਓ, ਜਦੋਂ ਘਰਾਂ ਦੇ ਵਿੱਚ ਸੁਰੱਖਿਅਤ ਲੜਕੀਆਂ ਨੂੰ ਸਿੱਖ ਪਹੁੰਚਾਉਂਦੇ ਸਨ ਤੇ ਲੜਕੀਆਂ ਦੇ ਮਾਪੇ ਉਹਨਾਂ ਨੂੰ ਘਰ ਰੱਖਣ ਤੋਂ ਇਨਕਾਰ ਕਰਦੇ ਸਨ, ਜਿਸ ਦੇ ਨਤੀਜੇ ਦੇ ਵਿੱਚੋਂ ਬਾਈ ਸੌ ਦੇ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਖਾਲਸਾ ਪੰਥ ਦੇ ਨਾਲ ਜੁੜ ਗਈਆਂ ਔਰ ਜੁੜ ਕੇ ਆਪ ਜੀ ਨੇ ਖਾਲਸਾ ਪੰਥ ਦੇ ਵਿੱਚ ਅੰਮ੍ਰਿਤ ਪਾਨ ਕਰਕੇ ਸਿੰਘਣੀਆਂ ਸੱਜ ਕੇ ਪੰਥ ਦੀ ਸੇਵਾ ਦੇ ਵਿੱਚ ਜੁਟ ਗਈਆਂ। ਔਰ ਇਹ ਉਸ ਵੇਲੇ ਇਹ ਕਾਇਰਤਾ ਭਰੇ ਮਾਪਿਆਂ ਦੇ ਉੱਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਸੀ। ਔਰ ਅੱਜ ਦੇ ਸਮੇਂ ਦੇ ਵਿੱਚ ਜੋ ਕਿ ਸਾਡੀਆਂ ਧੀਆਂ ਭੈਣਾਂ ਰੱਖੜੀ ਬੰਨ੍ਹਦੀਆਂ ਨੇ, ਭਰਾ ਤੋਂ ਵਚਨ ਲੈਂਦੀਆਂ ਨੇ, ਇੱਕ ਗੱਲ ਮੈਂ ਸਪਸ਼ਟ ਕਰ ਦੇਵਾਂ, ਜਿਹੜੇ ਵਚਨ ਦੇਣ ਵਾਲੇ ਸਨ ਉਹ ਕਾਇਰ ਬਣ ਗਏ ਸੀ ਤੇ ਆਪਣੀਆਂ ਬਾਈ ਸੌ ਕੁੜੀਆਂ, ਭੈਣਾਂ, ਧੀਆਂ ਆਪਦੇ ਹੱਥੀਂ ਅਹਿਮਦ ਸ਼ਾਹ ਅਬਦਾਲੀ ਦੇ ਬੰਦਿਆਂ ਨੂੰ ਫੜਾ ਦਿੱਤੀਆਂ ਸਨ। ਪਰ ਜਿਨ੍ਹਾਂ ਨੇ ਕਦੀ ਰੱਖੜੀ ਦੇ ਵਿੱਚ ਵਿਸ਼ਵਾਸ ਨਹੀਂ ਕੀਤਾ, ਜਿਨ੍ਹਾਂ ਦਾ ਸਿੱਧਾ ਸਾਫ਼ ਸਪਸ਼ਟ ਸੰਦੇਸ਼ ਸੀ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣ, ਚਾਹੇ ਕਿਸੇ ਵੀ ਧਰਮ ਦੀ ਲੜਕੀ ਹੋਵੇ, ਧੀ ਹੋਵੇ, ਭੈਣ ਹੋਵੇ, ਛੋਟੀ ਜੋ ਹੈ ਬੱਚੀ ਸਮਾਨ ਉਹ ਧੀ, ਬਰੋਬਰ ਦੀ ਭੈਣ ਅਤੇ ਵੱਡੀ ਉਮਰ ਦੀ ਮਾਤਾ ਦੇ ਬਰਾਬਰ ਹੈ। ਜਾਣੀ ਕਿ ਰੱਖੜੀ ਕੱਚੇ ਧਾਗੇ ਦੀ ਗੰਢ ਨਾਲੋਂ ਜੋ ਸਾਡੇ ਸਤਿਗੁਰਾਂ ਨੇ ਫਰਮਾਨ ਸਨ ਪੱਕਾ ਪ੍ਰੂਫ ਉਹ ਸਿੱਖਾਂ ਨੇ ਕਰਕੇ ਵਿਖਾਇਆ। ਔਰ ਅੱਜ ਵੀ ਇਸੇ ਕਰਕੇ ਜਿਹੜਾ ਰੱਖੜੀ ਦੇ ਵਿੱਚ ਸਿੱਖ ਜਿਹੜੇ ਨੇ ਉਹ ਵਿਸ਼ਵਾਸ ਨਹੀਂ ਕਰਦੇ। ਪੂਰੀ ਦੁਨੀਆ ਵਿੱਚ ਤਾਂ ਦੂਰ ਸਾਡੇ ਦੇਸ਼ ਵਿੱਚ ਵੀ ਬਹੁਤ ਘੱਟ ਲੋਕ ਜਾਣਦੇ ਨੇ। ਸਿੱਖ ਯੋਧਿਆਂ ਨੇ ਵੀ ਕਦੇ ਦਿੱਲੀ ਫਤਿਹ ਕੀਤੀ ਸੀ। ਸਿੱਖ ਇਤਿਹਾਸ ਦੀ ਬਹੁਤ ਵੱਡੀ ਇਤਿਹਾਸਕ ਘਟਨਾ ਸੀ ਜਦ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਵਾਲੇ ਦਿਨ ਦਿੱਲੀ ਦੇ ਲਾਲ ਕਿਲ੍ਹੇ ਤੇ ਖਾਲਸੇ ਨੇ ਨਿਸ਼ਾਨ ਝੁਲਾਏ ਸਨ। ਦੋ ਸੌ ਚਾਲੀ ਵਰ੍ਹੇ ਪਹਿਲਾਂ ਸਿੱਖ ਫੌਜਾਂ ਨੇ ਆਪਣੇ ਜਰਨੈਲ ਬਾਬਾ ਬਘੇਲ ਸਿੰਘ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਜੱਸਾ ਸਿੰਘ ਰਾਮਗੜ੍ਹੀਆ, ਜਥੇਦਾਰ ਤਾਰਾ ਸਿੰਘ ਘੇਬਾ ਤੇ ਜਥੇਦਾਰ ਮਹਾਂ ਸਿੰਘ ਸ਼ੁਕਰਕਰੀਆ ਚੱਕਰੀਆ ਦੀ ਜਥੇਦਾਰ ਮਹਾਂ ਸਿੰਘ ਸ਼ੁਕਰਚੱਕੀਆ ਦੀ ਅਗਵਾਈ ਵਿੱਚ ਦਿੱਲੀ ਨੂੰ ਫਤਿਹ ਕੀਤਾ। ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਸ਼ਖਸੀਅਤ ਬਾਰੇ ਸਾਡੇ ਵਿੱਚੋਂ ਬਹੁਤ ਘੱਟ ਲੋਕ ਜਾਣਦੇ ਨੇ। ਅੱਜ ਉਸ ਮਹਾਨ ਯੋਧੇ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਤਿੰਨ ਮਈ ਸਤਾਰਾਂ ਸੌ ਅਠਾਰਾਂ ਨੂੰ ਲਾਹੌਰ ਦੇ ਪਿੰਡ ਆਲੂ ਵਿੱਚ ਜਨਮੇ ਜੱਸਾ ਸਿੰਘ ਦਾ ਪਾਲਣ ਪੋਸ਼ਣ ਦਸ਼ਮੇਸ਼ ਪਿਤਾ ਦੀ ਧਰਮ ਪਤਨੀ ਮਾਤਾ ਸੁੰਦਰ ਕੌਰ ਜੀ ਦੀ ਦੇਖ ਰੇਖ ਵਿੱਚ ਦਿੱਲੀ ਵਿੱਚ ਹੋਇਆ ਹੈ। ਇੱਥੇ ਜੱਸਾ ਸਿੰਘ ਨੂੰ ਯੋਧਾ ਤੇ ਕੀਰਤਨੀਆਂ ਭਾਵ ਸ਼ਸਤਰ ਤੇ ਸ਼ਾਸਤਰ ਵਿੱਚ ਨਿਪੁੰਨ ਕਰਾਇਆ। ਪੰਜਾਬ ਵਿੱਚ ਨਵਾਬ ਕਪੂਰ ਸਿੰਘ ਕੋਲ ਜਾਣ ਉਪਰੰਤ ਸਭ ਤੋਂ ਪਹਿਲਾਂ ਜੱਸਾ ਸਿੰਘ ਨੂੰ ਕੀਰਤਨੀਏ ਦੀ ਸੇਵਾ ਮਿਲੀ। ਜੱਸਾ ਸਿੰਘ ਮਹਾਨ ਕੀਰਤਨੀਆ ਸੀ ਤੇ ਰਾਗਾਂ ਵਿੱਚ ਰਸ ਭਿੰਨਾ ਕੀਰਤਨ ਕਰਦਾ ਸੀ। ਨਵਾਬ ਕਪੂਰ ਸਿੰਘ ਨੇ ਗੁਣੀ ਨੌਜਵਾਨ ਜੱਸਾ ਸਿੰਘ ਨੂੰ ਆਪਣਾ ਧਰਮ ਪੁੱਤਰ ਬਣਾ ਲਿਆ। ਸਤਾਰਾਂ ਸੌ ਤਰਵੰਜਾ ਵਿੱਚ ਨਵਾਬ ਕਪੂਰ ਸਿੰਘ ਦੇ ਦੇਹਾਂਤ ਤੋਂ ਬਾਅਦ ਜੱਸਾ ਸਿੰਘ ਨੇ ਸਿੱਖ ਮਿਸਲਾਂ ਦੀ ਕਮਾਨ ਸੰਭਾਲੀ। ਜੱਸਾ ਸਿੰਘ ਆਹਲੂਵਾਲੀਆ ਮਿਸਲ ਦੇ ਮੁਖੀ ਹੋਣ ਦੇ ਨਾਲ ਪੂਰੀ ਸਿੱਖ ਆਰਮੀ ਦੇ ਜਨਰਲ ਕਮਾਂਡਰ ਸਨ। ਸਰਦਾਰ ਜੱਸਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਪੰਜਾਹ ਸਾਲ ਮੁਗਲਾਂ ਨਾਲ ਯੁੱਧ ਲੜੇ, ਜ਼ਿਆਦਾਤਰ ਫਤਿਹ ਹਾਸਲ ਕੀਤੀ। ਅਹਿਮਦ ਸ਼ਾਹ ਅਬਦਾਲੀ ਵੱਲੋਂ ਬਾਈ ਸੌ ਹਿੰਦੂ ਕੁੜੀਆਂ ਨੂੰ ਅਗਵਾ ਕਰਕੇ ਅਫਗਾਨਿਸਤਾਨ ਲਿਜਾਇਆ ਜਾ ਰਿਹਾ ਸੀ। ਜੱਸਾ ਸਿੰਘ ਦੀ ਕਮਾਂਡ ਹੇਠ ਹੀ ਸਿੱਖ ਫੌਜਾਂ ਨੇ ਸਾਰੀਆਂ ਬਾਈ ਸੌ ਹਿੰਦੂ ਕੁੜੀਆਂ ਨੂੰ ਛੁਡਾ ਕੇ ਘਰੋਂ ਘਰੀ ਪਹੁੰਚਾਇਆ। ਨਵਾਬ ਕਪੂਰ ਸਿੰਘ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ। ਅਬਦਾਲੀ ਨੇ ਜਦੋਂ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਢਹਿ ਢੇਰੀ ਕਰ ਦਿੱਤਾ ਸੀ ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਮੁੜ ਇਮਾਰਤ ਬਣਵਾਈ ਜੋ ਅੱਜ ਤੱਕ ਮੌਜੂਦ ਹੈ। ਬਾਅਦ ਵਿੱਚ ਸੋਨੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਾਈ। ਜੱਸਾ ਸਿੰਘ ਉਹ ਜਰਨੈਲ ਸਨ ਜਿਨ੍ਹਾਂ ਨੇ ਸਿੱਖ ਗੁਰੂਆਂ ਦੀ ਸ਼ਹਾਦਤ ਵਾਲੇ ਲਾਹੌਰ ਤੇ ਦਿੱਲੀ ਨੂੰ ਫਤਿਹ ਕੀਤਾ ਸੀ। ਲਾਹੌਰ ਪੰਚਮ ਪਿਤਾ ਸ਼ਹੀਦ ਹੋਏ ਸਨ ਅਤੇ ਦਿੱਲੀ ਵਿੱਚ ਨੌਵੇਂ ਪਾਤਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਰਹੰਦ ਤੇ ਮੁੜ ਮੁਗਲਾਂ ਨੇ ਕਬਜ਼ਾ ਕਰ ਲਿਆ ਸੀ, ਪਰ ਜੱਸਾ ਸਿੰਘ ਦੀ ਕਮਾਂਡ ਹੇਠ ਸਰਹੰਦ ਮੁੜ ਜਿੱਤੀ ਗਈ। ਲੋਕ ਇਸ ਨੂੰ ਗੁਰੂ ਮਾਰੀ ਸਰਹੰਦ ਕਹਿੰਦਿਆਂ ਅਭਾਗਣ ਧਰਤੀ ਮੰਨਦੇ ਸਨ, ਪਰ ਜੱਸਾ ਸਿੰਘ ਨੇ ਇਸ ਥਾਂ ਦਾ ਨਾਂ ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਂ ਤੇ ਫਤਿਹਗੜ੍ਹ ਸਾਹਿਬ ਧਰ ਕੇ ਯਾਦਗਾਰੀ ਗੁਰਦੁਆਰਾ ਸਾਹਿਬ ਉਸਾਰ ਕੇ ਇਸ ਨੂੰ ਮੁੜ ਅਮਰ ਬਣਾ ਦਿੱਤਾ। ਇਤਿਹਾਸਕ ਹਵਾਲਿਆਂ ਮੁਤਾਬਕ ਪਟਿਆਲਾ ਸ਼ਹਿਰ ਦੇ ਬਾਨੀ ਬਾਬਾ ਆਲਾ ਸਿੰਘ ਨੇ ਵੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਕੋਲੋਂ ਅੰਮ੍ਰਿਤ ਪਾਨ ਕੀਤਾ। ਦਿੱਲੀ ਜਿੱਤਣ ਉਪਰੰਤ ਆਪ ਜੀ ਨੂੰ ਸੁਲਤਾਨ ਉਲ ਕੌਮ ਦੇ ਖਿਤਾਬ ਨਾਲ ਨਵਾਜਿਆ ਗਿਆ। ਖਿਤਾਬ ਸਿੱਖ ਕੌਮ ਵਿੱਚ ਸਿਰਫ ਤੇ ਸਿਰਫ ਜੱਸਾ ਸਿੰਘ ਦੇ ਨਾਂ ਚਮਕਦਾ ਹੈ।
ਸਰਦਾਰ ਜੱਸਾ ਸਿੰਘ ਨੂੰ ਸਿੱਖ ਕੌਮ ਵੱਲੋਂ ਕਈ ਅਹੁਦੇ ਖਿਤਾਬ ਦਿੱਤੇ ਗਏ। ਗੁਰੂ ਕਾ ਲਾਲ, ਬੁੱਢਾ ਦਲ ਦੇ ਮੁਖੀ, ਸੁਲਤਾਨੁਲ ਕੌਮ, ਦਲ ਖਾਲਸਾ ਦੇ ਮੁਖੀ, ਸਿੱਖ ਫੌਜ ਦੇ ਕਮਾਂਡਰ, ਸੈਨਾਪਤੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਕੇ ਨਿਵਾਜਿਆ ਗਿਆ। ਜਿੱਤਣ ਉਪਰੰਤ ਬਾਬਾ ਬਘੇਲ ਸਿੰਘ ਨੇ ਦਿੱਲੀ ਵਿੱਚ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਥਾਵਾਂ ਨੂੰ ਖੋਜ ਕੇ ਸਾਰੇ ਇਤਿਹਾਸਕ ਸਥਾਨਾਂ ਦੀ ਉਸਾਰੀ ਕਰਵਾਈ, ਜਿੱਥੇ ਅੱਜ ਵੀ ਸੰਗਤ ਦਰਸ਼ਨ ਕਰਦੀ ਹੈ। ਉਸ ਮਹਾਨ ਇਤਿਹਾਸਕ ਘਟਨਾ ਦੀ ਯਾਦ ਨੂੰ ਪਿਛਲੇ ਕਈ ਸਾਲ ਤੋਂ ਲਗਾਤਾਰ ਦਿੱਲੀ ਵਿੱਚ ਪੁਨਰਜੀਵਿਤ ਕੀਤਾ ਹੈ। ਦਿੱਲੀ ਦਾ ਮੋਰੀ ਦਰਵਾਜ਼ਾ ਅਤੇ ਮਠਿਆਈ ਪੁਲ ਉਸ ਇਤਿਹਾਸਕ ਜਿੱਤ ਦੇ ਗਵਾਹ ਨੇ। ਹਮਲੇ ਵੇਲੇ ਸਿੱਖ ਫੌਜਾਂ ਦਿੱਲੀ ਦੀ ਸੁਰੱਖਿਆ ਕਵਚ ਕੰਧ ਵਿੱਚ ਮੋਰੀ ਕਰਕੇ ਦਿੱਲੀ ਵਿੱਚ ਦਾਖਲ ਹੋਏ, ਜਿਸ ਨੂੰ ਅੱਜ ਮੋਰੀ ਗੇਟ ਕਿਹਾ ਜਾਂਦਾ ਹੈ। ਦਿੱਲੀ ਫਤਿਹ ਕਰਨ ਉਪਰੰਤ ਜਿਹੜੇ ਪੁਲ ਤੇ ਸਿੰਘਾਂ ਨੇ ਮਠਿਆਈਆਂ ਵੰਡੀਆਂ, ਉਸ ਦਾ ਨਾਂ ਅੱਜ ਵੀ ਮਠਿਆਈ ਪੁਲ ਹੈ, ਪਰ ਦਿੱਲੀ ਵਾਸੀ ਇਸ ਇਤਿਹਾਸ ਤੋਂ ਬਿਲਕੁਲ ਅਣਜਾਣ ਨੇ। ਲੋੜ ਹੈ ਦਿੱਲੀ ਸਰਕਾਰ ਵੱਲੋਂ ਇਸ ਇਤਿਹਾਸਕ ਘਟਨਾਵਾਂ ਵਾਲੀਆਂ ਥਾਵਾਂ ਤੇ ਇਤਿਹਾਸ ਵਾਲੇ ਬੋਰਡ ਹਰ ਭਾਸ਼ਾ ਵਿੱਚ ਲਗਾਏ ਜਾਣ। ਸੁਲਤਾਨੁਲ ਕੌਮ ਦੀ ਕੋਈ ਵੀ ਯਾਦਗਾਰ ਕਿਸੇ ਥਾਂ ਤੇ ਨਹੀਂ ਬਣੀ। ਸਿੱਖ ਕੌਮ ਵੱਲੋਂ ਮਹਾਨ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਦੀ ਯਾਦਗਾਰ ਜ਼ਰੂਰ ਬਣਨੀ ਚਾਹੀਦੀ ਹੈ। ਸੋ ਸਿੱਖ ਕੌਮ ਨੂੰ ਅਪੀਲ ਹੈ, ਬੇਨਤੀ ਹੈ। ਸੋ ਗੁਰੂ ਸਵਾਰਿਓ, ਆਓ, ਇਹ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਦੋ ਦਿਨਾਰ ਅਤੇ ਜੱਸਾ ਸਿੰਘ ਰਾਮਗੜ੍ਹੀਆ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਦਾ ਇਤਿਹਾਸ, ਜਿਨ੍ਹਾਂ ਨੇ ਬਾਈ ਸੌ ਢੱਕਾਂ ਹਿੰਦੂਆਂ ਦੀਆਂ ਲੜਕੀਆਂ ਨੂੰ ਮੁਗਲਾਂ ਦੀ ਕੈਦ ਵਿੱਚੋਂ ਛੁਡਾ ਕੇ ਆਜ਼ਾਦ ਕਰਵਾਇਆ ਅਤੇ ਆਪਣਾ ਸ਼ਾਹੀ ਇਤਿਹਾਸ ਰਚਿਆ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ। ਸਾਡੇ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਹੋਈਆਂ ਕਮੀਆਂ ਨੂੰ ਕਮੈਂਟਾਂ ਦੇ ਵਿੱਚ ਦਰਸਾਓ। ਆਪ ਜੀ ਦਾ ਹੱਥ ਸਾਡੇ ਸਿਰ ਤੇ ਮਿਹਰ ਭਰਿਆ ਹੋਵੇ ਤਾਂ ਕਿ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਸਾਂਝ ਪਾਉਂਦੇ ਰਹੀਏ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।